ਗੁਰੂ ਘਰਾਂ ਦੇ ਵਿੱਚ ਨਮਾਜ਼ ਅਦਾ ਕਰਨੀ ਬੜੀ ਮਾੜੀ ਗੱਲ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਪਾਸੇ ਸੁਸ਼ੋਭਿਤ ਸੀ ਉਸ ਪਾਸੇ ਇਹਨਾਂ ਲੋਕਾਂ ਦੀ ਪਿੱਠ ਸੀ, ਤੇ ਜਿਹੜੇ ਨਮਾਜ਼ ਹੀ ਪਿੱਠ ਦਾ ਕਰ ਰੱਖ ਕੇ ਕਰ ਰਹੇ ਆ, ਤੁਸੀਂ ਦੇਖੋ ਵੀ ਸਤਿਕਾਰ ਕਿੰਨਾ ਕੁ ਕਰਦੇ ਹੋਣਗੇ।
ਦੇਖੋ, ਹਿੰਦੂ ਜਥੇਬੰਦੀਆਂ ਉਹਨਾਂ ਕਹਿ ਰਹੀਆਂ ਕਿ ਸਾਨੂੰ ਚਾਲੀਸਾ ਪੜ੍ਹਨ ਦੀ ਆਗਿਆ ਦਿੱਤੀ ਜਾਵੇ।
ਇਹਨਾਂ ਲੋਕਾਂ ਦੀਆਂ ਹਰਕਤਾਂ ਨਾਲ ਆਪਸੀ ਭਾਈਚਾਰੇ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ।
ਹੂੰ
ਕਿਹੜੇ ਹਿੰਦੂ ਨੂੰ ਗੁਰੂ ਘਰ ਦੇ ਵਿੱਚ ਰੋਕਿਆ? ਲੈ ਤੁਸੀਂ ਜਾਓ ਗੁਰੂ ਘਰ ਦੇ ਵਿੱਚ ਮੱਥਾ ਟੇਕੋ, ਸਾਈਡ ਤੇ ਬੈਠ ਜਾਓ ਆਪਣਾ ਸਿਰ ਢੱਕ ਕੇ ਪਰੰਪਰਾ ਦੇ ਹਿਸਾਬ ਨਾਲ, ਤੁਸੀਂ ਹਨੂੰਮਾਨ ਚਾਲੀਸਾ ਪੜ੍ਹੀ ਜਾਓ, ਤੁਹਾਨੂੰ ਕੋਲ ਰੋਕ ਥੋੜ੍ਹੀ ਰਿਹਾ ਕਿਤੇ।
ਹੂੰ ਪਰ ਕਿਹਾ ਜਾਂਦਾ, ਕਹਿੰਦੇ ਇਹ ਤਾਂ ਸਾਡੇ ਪਾਣੀ ਤੱਕ ਨਹੀਂ ਪੀਂਦੇ ਗੇ ਗੁਰੂ ਘਰ ਦਾ।
ਜਿਹੜੇ ਭਰਾ ਇਹਨਾਂ ਨੂੰ ਉਤਸ਼ਾਹਿਤ ਕਰ ਰਹੇ ਆ ਇਸ ਕੰਮ ਲਈ, ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਪੰਗਤ 'ਚ ਬਿਠਾ ਕੇ ਲੰਗਰ ਵੀ ਛਕਾਉਣ ਇਹਨਾਂ ਨੂੰ, ਜੋ ਸਾਡੇ ਗੁਰੂ ਘਰ ਦੀ ਮਰਿਆਦਾ ਹੈ, ਫਿਰ ਉਹ ਦੇਗ ਵੀ ਦੇਣ।
ਜਿਹੜੇ ਆਮ ਲੋਕ ਮਿਲ ਕੇ ਰਹਿ ਰਹੇ ਆ, ਉਹ ਵੀ ਈਰਖਾ ਪੈਦਾ ਹੁੰਦੀ ਉਹਨਾਂ ਚ ਆ ਕੇ।
ਦੇਖੋ ਠੀਕ ਹੈ, ਜਿਨ੍ਹਾਂ ਨੇ ਨਮਾਜ਼ ਅਦਾ ਕਰਵਾਈ ਹੈ ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ। ਇਹ ਭਾਈਚਾਰੇ ਲਈ ਕੋਈ ਗੱਲ ਨਹੀਂ ਸੀ।
ਤੁਸੀਂ ਇਹਨੂੰ ਭਾਈਚਾਰਕ ਸਾਂਝ ਨਹੀਂ ਮੰਨਦੇ?
ਨਹੀਂ, ਅਫਗਾਨਿਸਤਾਨ ਦੇ ਵਿੱਚ ਕੀ ਹਾਲਾਤ ਨੇ, ਉਹ ਮੁਸਲਮਾਨ ਨੇ, ਪਾਕਿਸਤਾਨ 'ਚ ਮੁਸਲਮਾਨ ਨੇ, ਸਾਰੇ ਗੁਰੂ ਘਰਾਂ ਦੇ ਇਹਨਾਂ ਦੇ ਕਬਜ਼ੇ ਆ, ਇਹ ਉੱਥੇ ਵੀ ਨਮਾਜ਼ਾਂ ਅਦਾ ਕਰ ਹੀ ਰਹੇ ਆ ਅਤੇ ਉੱਥੇ ਮਸੀਤਾਂ ਹੀ ਬਣਾ ਰਹੇ ਨੇ, ਚਾਹੇ ਉਹ ਪੀਰ ਬੁੱਧੂ ਸ਼ਾਹ ਜੀ ਨੇ, ਚਾਹੇ ਉਹ ਇਹਨਾਂ ਦੇ ਬਾਬਾ ਫਰੀਦ ਜੀ ਨੇ।
ਹੂੰ ਜੀ।
ਸਮੇਂ ਦੀਆਂ ਹਕੂਮਤਾਂ ਨੇ ਉਹਨਾਂ ਸਾਰਿਆਂ ਨੂੰ ਧਰਮ 'ਚੋਂ ਦਰਕਨਾਰਾ ਕੀਤਾ ਹੋਇਆ ਸੀ, ਇਹ ਮੁਸਲਮਾਨ ਹੀ ਨਹੀਂ ਸੀ ਮੰਨਦੇ।
ਫਿਰ ਜੇ ਤੁਸੀਂ ਇਸ ਚੀਜ਼ ਨੂੰ ਗਲਤ ਕਹਿੰਦੇ ਹੋ ਤਾਂ ਬਾਬਾ ਫਰੀਦ ਜੀ ਦੇ ਕਹਿੰਦੇ ਸ਼ਲੋਕ ਕੱਢ ਦਿਓ, ਫਿਰ ਬਾਣੀ ਦੇ ਵਿੱਚੋਂ ਅੱਡ ਕਰ ਦਿਓ ਕਹਿੰਦੇ।
ਇਹ ਬਾਬਾ ਫਰੀਦ ਜੀ ਨੂੰ ਮੁਸਲਮਾਨ ਮੰਨਦੇ ਨਹੀਂ ਸੀ। ਉਸ ਸਮੇਂ ਦੇ ਹੁਕਮਰਾਨਾਂ ਨੇ ਬਾਬਾ ਫਰੀਦ ਜੀ ਨੂੰ ਧਰਮ 'ਚੋਂ ਹੀ ਕੱਢਿਆ ਹੋਇਆ, ਕਬਰਾਂ ਨੂੰ ਮੰਨਦੇ ਹੀ ਨਹੀਂ ਮੁਸਲਮਾਨ। ਦੇਖੋ ਬਾਬਾ ਫਰੀਦ ਜੀ ਨੇ ਜਿੰਨੀ ਵਾਰੀ ਗੱਲ ਕੀਤੀ ਹੈ, ਬਾਬਾ ਬੁੱਲੇ ਸ਼ਾਹ ਜੀ ਨੇ ਜਿੰਨੀ ਵਾਰੀ ਗੱਲ ਕੀਤੀ ਹੈ ਪਰਮਾਤਮਾ ਦੀ, ਇਹ ਲੋਕ ਤਾਂ ਉਦੋਂ ਉਹਨਾਂ ਨੂੰ ਕਾਫਰ ਕਹਿੰਦੇ ਰਹੇ ਆ, ਅੱਜ ਉਹਨਾਂ ਦੇ ਸੱਕੇ ਹੋ ਗਏ। ਤੇ ਇਹਨਾਂ ਲੋਕਾਂ ਨੇ ਉਸ ਸਮੇਂ ਤਾਂ ਉਹਨਾਂ ਨੂੰ ਮੁਸਲਮਾਨ ਮੰਨਿਆ ਨਹੀਂ, ਅੱਜ ਹੀ ਉਹਨਾਂ ਦੇ ਹਵਾਲੇ ਦੇ ਕੇ ਸਾਡੇ 'ਚ ਆ ਵੜਦੇ ਆ।
ਪਰ ਜਿਹੜੇ ਸਿੱਖ ਧਰਮ ਦੇ ਵਿੱਚ ਪ੍ਰਚਾਰਕ ਨੇ ਜਾਂ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਉਹ ਅੱਜ ਚੁੱਪ ਕਿਉਂ ਨੇ?
ਕੁਛ ਲੋਕਾਂ ਨੂੰ ਪੈਸਾ ਜ਼ਿਆਦਾ ਚੰਗਾ ਲੱਗਦਾ ਅਤੇ ਉਹ ਲੋਕ ਜਿਹੜਾ ਨੂੰ ਪੈਸਾ ਚੰਗਾ ਲੱਗਦਾ ਉਹ ਧਰਮ ਨੂੰ ਛੋਟਾ ਕਰ ਦਿੰਦੇ ਆ।
The impact ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ Rajdeep Singh. ਤਾਂ ਪੰਜਾਬ ਦੇ ਅੰਦਰ ਦੋ ਤਿੰਨ ਮੁੱਦੇ ਬੜੇ ਭਖਦੇ ਜਾ ਰਹੇ ਨੇ। ਹਾਲਾਂਕਿ ਧਰਮ ਦੀ ਗੱਲ ਕੀਤੀ ਜਾਵੇ ਤਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾਗਾ, ਜਿਸ ਦੇ ਵਿੱਚ ਗੁਰੂ ਘਰ ਦੇ ਅੰਦਰ ਕੁਝ ਮੁਸਲਮਾਨ ਬੈਠ ਕੇ ਨਮਾਜ਼ ਅਦਾ ਕਰਦੇ ਨੇ। ਉਸ ਤੋਂ ਬਾਅਦ ਜਿਹੜਾ ਕੁਝ ਹਿੰਦੂ ਜਥੇਬੰਦੀਆਂ ਦੇ ਵੱਲੋਂ ਕਿਹਾ ਜਾਂਦਾ ਕਿ ਸਾਨੂੰ ਵੀ ਦਰਬਾਰ ਸਾਹਿਬ ਦੇ ਅੰਦਰ ਚਾਲੀਸਾ ਪੜ੍ਹਨ ਦੀ ਆਗਿਆ ਦਿੱਤੀ ਜਾਵੇ। ਤਾਂ ਹੁਣ ਦੋਨਾਂ ਗੱਲਾਂ ਨੂੰ ਲੈ ਕੇ ਕੰਟਰੋਵਰਸੀ ਕ੍ਰੀਏਟ ਹੋ ਰਹੀ ਆ, ਕਾਫੀ ਜ਼ਿਆਦਾ ਵਿਵਾਦ ਹੋ ਰਿਹਾ। ਗੱਲਬਾਤ ਕਰਾਂਗੇ। ਸਾਡੇ ਨਾਲ ਅੱਜ ਦੇ ਖਾਸ ਪ੍ਰੋਗਰਾਮ ਦੇ ਵਿੱਚ ਇਸ ਮੁੱਦਿਆਂ ਦੇ ਉੱਤੇ ਚਰਚਾ ਕਰਨ ਦੇ ਲਈ ਬ੍ਰਹਮਾਨੰਦ ਗਿਰੀ ਜੀ ਸਾਡੇ ਸਟੂਡੀਓ ਪਹੁੰਚੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਜੈ ਜੈ ਮਾਈ, ਜੈ ਮਹਾਕਾਲ ਜੀ।
ਪੰਡਤ ਜੀ, ਤੁਸੀਂ ਅਕਸਰ ਸਿੱਖ ਧਰਮ ਦੇ ਵਿੱਚ ਵੀ ਵਾਹਵਾ ਗਿਆਨ ਰੱਖਦੇ ਹੋ, ਹਮੇਸ਼ਾ ਤੁਸੀਂ ਸਿੱਖ ਧਰਮ ਦੇ ਹੱਕ ਦੇ ਵਿੱਚ ਬੋਲਦੇ ਹੋ, ਗੱਲਬਾਤ ਵੀ ਕਰਦੇ ਹੋ, ਸਹੀ ਨੂੰ ਸਹੀ ਕਹਿੰਦੇ ਹੋ, ਗਲਤ ਨੂੰ ਗਲਤ ਕਹਿੰਦੇ ਹੋ, ਕੋਈ ਵੀ ਧਰਮ ਹੋਵੇ। ਅੱਜ ਫਿਰ ਦੋ ਧਰਮਾਂ ਦਾ ਮੁੱਦਾ ਖੜਾ ਹੋ ਗਿਆ ਗਾ। ਤੁਹਾਡੀ ਵੀ ਜਥੇਬੰਦੀਆਂ ਆ ਕੇ ਜਿਹੜੀਆਂ ਮੰਗ ਕਰਨ ਲੱਗ ਗਈਆਂ ਨੇ ਕਿ ਸਾਨੂੰ ਚਾਲੀਸਾ ਪੜ੍ਹਨ ਦੀ ਆਗਿਆ ਦਿੱਤੀ ਜਾਵੇ ਜੇ ਗੁਰੂ ਘਰ ਦੇ ਅੰਦਰ ਨਮਾਜ਼ ਅਦਾ ਹੋ ਸਕਦੀ ਹੈ।
ਦੇਖੋ ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਮੁੱਦੇ 'ਤੇ ਚਰਚਾ ਕੀਤੀ। ਕਰਨੀ ਚਾਹੀਦੀ ਸੀ, ਹਰੇਕ ਚੈਨਲ ਨੂੰ ਇਸ ਮੁੱਦੇ 'ਤੇ ਚਰਚਾ ਕਰਨੀ ਚਾਹੀਦੀ ਸੀ, ਕਿਉਂਕਿ ਜਿਹੜੇ ਭਰਾਵਾਂ ਕਰਕੇ ਮੁੱਦਾ ਹੋਂਦ 'ਚ ਆਇਆ, ਜਿਨ੍ਹਾਂ ਨੇ ਗੁਰੂ ਘਰ 'ਚ ਜਾ ਕੇ ਨਮਾਜ਼ ਅਦਾ ਕੀਤੀ ਹੈ, ਜੇ ਉਹ ਇੰਨਾ ਪਿਆਰ ਕਰਦੀ ਹੈ ਕਮਿਊਨਿਟੀ ਸਾਨੂੰ, ਤਾਂ ਫਿਰ ਸਾਡੇ ਜਿੰਨਾ 10 ਪਾਤਸ਼ਾਹੀਆਂ ਨੇ ਸੰਤਾਪ ਭੋਗਿਆ, ਉਸ ਸਮੇਂ ਦੇ ਵਿੱਚ ਲੜਾਈਆਂ ਲੜੀਆਂ, ਲੜਨ ਦੀ ਲੋੜ ਨਹੀਂ ਸੀ।
ਹੂੰ
ਅੱਜ ਜਿਹੜਾ ਧਰਮ ਹੈ, ਜੇ 10 ਪਾਤਸ਼ਾਹੀਆਂ ਨੂੰ ਧਰਮ ਪ੍ਰਚਾਰ ਵਾਸਤੇ ਸਮਾਂ ਮਿਲਦਾ ਅਤੇ ਇਹਨਾਂ ਦੇ ਲੜਾਈਆਂ ਝਗੜਿਆਂ 'ਚ ਨਾ ਪੈਣਾ ਪੈਂਦਾ, ਸਾਨੂੰ ਜੰਗਾਂ ਨਾ ਕਰਨੀਆਂ ਪੈਂਦੀਆਂ,
ਹੂੰ
ਗੁਰੂ ਨਾਨਕ ਦੇਵ ਮਹਾਰਾਜ ਨੂੰ ਬਾਬਰ ਨੂੰ ਜਾਬਰ ਨਾ ਕਹਿਣਾ ਪੈਂਦਾ। ਉਸ ਸਮੇਂ ਤੋਂ ਲੈ ਕੇ ਅੱਜ ਜਿਹੜਾ ਪੰਜਾਬ ਦੇਸ਼, ਸਪੈਸ਼ਲ ਸ਼ਬਦ ਦੀ ਵਰਤੋਂ ਕਰੂੰਗਾ, ਜਿਹੜਾ ਪੰਜਾਬ ਦੇਸ਼ ਹੁੰਦਾ, ਉਹਦੀ ਹੋਂਦ ਇੱਕ ਧਾਰਮਿਕ ਤੌਰ 'ਤੇ ਵਿਸ਼ਵ 'ਚ ਵੱਖਰੀ ਵਿਲੱਖਣ ਹੋਣੀ ਸੀ।
ਹੂੰ ਜੀ।
ਜਿਸ ਕੌਮ ਨੇ ਪੈਦਾਵਾਰ ਤੋਂ ਲੈ ਕੇ ਸਾਡੇ ਧਰਮ ਨੂੰ ਜਵਾਨ ਹੋਣ ਤੱਕ ਹਮੇਸ਼ਾ ਟਾਰਗੇਟ ਕੀਤਾ, ਲੜਾਈ ਲੜੀ, ਸਭ ਕੁਝ ਕੀਤਾ। ਅੱਜ ਪਾਕਿਸਤਾਨ ਦੇ ਵਿੱਚ ਜਿਹੜੇ ਗੁਰੂ ਘਰ ਨੇ ਉਹਨਾਂ ਦੇ ਕੀ ਹਾਲਾਤ ਨੇ, ਉਹ ਕਿਸ ਤੋਂ ਗੁੱਝੇ ਨਹੀਂ ਵੀ ਇਹ ਕੀ ਦਰਿੰਦਗੀ ਕਰਦੇ ਆ।
ਹੂੰ ਬਿਲਕੁਲ।
ਅਫਗਾਨਿਸਤਾਨ ਦੇ ਵਿੱਚ ਕੀ ਹਾਲਾਤ ਨੇ, ਉਹ ਮੁਸਲਮਾਨ ਨੇ, ਪਾਕਿਸਤਾਨ 'ਚ ਮੁਸਲਮਾਨ ਨੇ।
ਹੂੰ ਹੂੰ
ਪਾਕਿਸਤਾਨ ਦੇ ਵਿੱਚ ਅਸੀਂ ਕਿੱਡੀ ਵੱਡੀ ਗਿਣਤੀ ਛੱਡ ਕੇ ਆਏ ਸੀ ਆਪਣੇ ਭਾਈਚਾਰੇ ਦੀ, ਅਤੇ ਜਦੋਂ ਆਜ਼ਾਦ ਹੁੰਦਾ 1947 'ਚ ਦੇਸ਼, ਇੱਧਰ ਮੁਸਲਮਾਨਾਂ ਦੀ ਗਿਣਤੀ ਕੀ ਸੀ, ਅੱਜ ਕੀ ਹੈ। ਸਾਡੇ ਹਿੰਦੂਆਂ ਦੀ, ਸਿੱਖਾਂ ਦੀ ਗਿਣਤੀ ਉੱਧਰ ਕੀ ਸੀ, ਅੱਜ ਕੀ ਹੈ।
ਹੂੰ
ਅਸੀਂ ਜ਼ੀਰੋ ਪੁਆਇੰਟ 'ਤੇ ਪਹੁੰਚ ਗਏ, ਹਾਸ਼ੀਏ ਤੋਂ ਹਟ ਚੁੱਕੇ ਹਾਂ।
ਬਿਲਕੁਲ।
ਸਾਰੇ ਗੁਰੂ ਘਰਾਂ ਦੇ ਇਹਨਾਂ ਦੇ ਕਬਜ਼ੇ ਆ, ਇਹ ਉੱਥੇ ਵੀ ਨਮਾਜ਼ਾਂ ਅਦਾ ਕਰ ਹੀ ਰਹੇ ਆ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਆ ਉਹ ਬਾਈ ਏਅਰ ਭਾਰਤ 'ਚ ਪਹੁੰਚ ਰਹੇ ਤੁਹਾਡੇ ਸਾਹਮਣੇ, ਵੱਖ-ਵੱਖ ਦੇਸ਼ਾਂ ਤੋਂ ਆਦਰ ਸਹਿਤ, ਅਤੇ ਉੱਥੇ ਮਸੀਤਾਂ ਹੀ ਬਣਾ ਰਹੇ ਨੇ।
ਹੂੰ ਜੀ। ਹੂੰ
ਆਪਣੇ ਜਿਹੜੇ ਪੂਰਵਜ ਨੇ, ਜਿਹੜੇ ਪੁਰਾਣੇ ਸਿਸਟਮ ਨੇ ਇਹਨਾਂ ਦੇ, ਇਹ ਉਹ ਧਾਰਨਾ ਨੂੰ ਨਹੀਂ ਛੱਡ ਸਕਦੇ ਲੋਕ, ਨਾ ਛੱਡ ਸਕਦੇ ਆ।
ਜੀ।
ਇਸ ਕਰਕੇ ਜਿਹੜੇ ਭਰਾ ਇਹਨਾਂ ਨੂੰ ਉਤਸ਼ਾਹਿਤ ਕਰ ਰਹੇ ਆ ਇਸ ਕੰਮ ਲਈ, ਫਿਰ ਉਹਨਾਂ ਨੂੰ ਚਾਹੀਦਾ ਵੀ ਉਹ ਪੰਗਤ 'ਚ ਬਿਠਾ ਕੇ ਲੰਗਰ ਵੀ ਛਕਾਉਣ ਇਹਨਾਂ ਨੂੰ, ਜੋ ਸਾਡੇ ਗੁਰੂ ਘਰ ਦੀ ਮਰਿਆਦਾ ਹੈ।
ਹੂੰ ਬਿਲਕੁਲ।
ਫਿਰ ਉਹ ਦੇਗ ਵੀ ਦੇਣ।
ਪਰ ਕਿਹਾ ਜਾਂਦਾ, ਕਹਿੰਦੇ ਇਹ ਤਾਂ ਸਾਡੇ ਪਾਣੀ ਤੱਕ ਨਹੀਂ ਪੀਂਦੇ ਗੇ ਗੁਰੂ ਘਰ ਦਾ।
ਨਹੀਂ, ਫਿਰ ਦੇਖੋ ਜਿਹੜੇ ਉੱਥੇ ਨਿਮੰਤਰਣ ਕਰਕੇ ਗੁਰੂ ਘਰ 'ਚ ਲੈ ਕੇ ਗਏ, ਉਹਨਾਂ ਦੀ ਨਿੱਜੀ ਜ਼ਿੰਮੇਵਾਰੀ ਬਣ ਜਾਂਦੀ ਹੈ।
ਹੂੰ
ਜੇ ਉਹਨਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਦਾ ਸਤਿਕਾਰ ਦੇਣਾ ਹੈ, ਕਰਨਾ ਹੈ, ਫਿਰ ਉਹਨਾਂ ਦਾ ਇੱਕ ਨਿੱਕੀ ਜਿਹੀ ਡਿਊਟੀ ਹੋਰ ਵੀ ਬਣ ਜਾਂਦੀ ਹੈ ਪ੍ਰਧਾਨ ਸਾਹਿਬ ਦੀ ਜਾਂ ਹੋਰਾਂ ਦੀ, ਕਮੇਟੀ ਦੀ, ਵੀ ਇੱਕ ਸੁਖਮਨੀ ਸਾਹਿਬ ਦਾ ਛੋਟਾ ਜਿਹਾ ਪਾਠ ਕਿਸੇ ਨਾ ਕਿਸੇ ਮਸੀਤ 'ਚ ਵੀ ਹੋਣਾ ਚਾਹੀਦਾ।
ਹੂੰ
ਨੰਬਰ 2, ਜਿਸ ਸ਼ਹਿਰ ਦੀ ਘਟਨਾ ਹੈ
ਹੂੰ
ਉਸ ਸ਼ਹਿਰ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਗੁਰੂ ਘਰ ਜ਼ਿਆਦਾ ਹੋਣਗੇ ਮਸੀਤਾਂ ਤੋਂ।
ਬਿਲਕੁਲ।
ਠੀਕ ਹੈ, ਉੱਥੇ ਗੁਰੂ ਘਰਾਂ ਦੀ ਗਿਣਤੀ ਕੀਤੀ ਜਾ ਸਕਦੀ ਹੈ, ਮਸੀਤਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿਉਂਕਿ ਮਿਨੀ ਪਾਕਿਸਤਾਨ ਦੇ ਤੌਰ ਤੇ ਆਮ ਜਿਹੜੇ ਸਾਡੇ ਵਿਦਵਾਨ ਹੈ ਉਹਦਾ ਨਾਂ ਲੈ ਕੇ ਵਿਚਰਦੇ ਆ ਵੀ ਮਲੇਰਕੋਟਲਾ ਮਿਨੀ ਪਾਕਿਸਤਾਨ ਹੈ।
ਹੂੰ ਜੀ ਜੀ।
ਠੀਕ ਹੈ, ਇਸ ਕਰਕੇ ਉਸ ਸ਼ਹਿਰ ਦੇ ਵਿੱਚ ਇੱਕ ਸ਼ਰਾਰਤ ਕੀਤੀ ਜਾ ਸਕਦੀ ਹੈ। ਇਹ ਭਾਈਚਾਰੇ ਲਈ ਕੋਈ ਗੱਲ ਨਹੀਂ ਸੀ, ਇਹ ਸ਼ਰਾਰਤ ਸੀ, ਗਿਣੀ ਮਿਥੀ ਸਾਜ਼ਿਸ਼ ਸੀ।
ਤੁਸੀਂ ਇਹਨੂੰ ਭਾਈਚਾਰਕ ਸਾਂਝ ਨਹੀਂ ਮੰਨਦੇ?
ਨਹੀਂ, ਬਿਲਕੁਲ ਸਾਂਝ ਨਹੀਂ, ਕਿਉਂਕਿ ਦੇਖੋ ਜਿਨ੍ਹਾਂ ਨੂੰ ਰੱਖ ਕੇ ਇਹ ਲੋਕ ਸਾਂਝ ਦੀ ਗੱਲ ਕਰਦੇ ਆ, ਚਾਹੇ ਉਹ ਪੀਰ ਬੁੱਧੂ ਸ਼ਾਹ ਜੀ ਨੇ, ਚਾਹੇ ਉਹ ਪੀਰ ਭੀਖਮ ਸ਼ਾਹ ਜੀ ਨੇ, ਚਾਹੇ ਉਹ ਇਹਨਾਂ ਦੇ ਬਾਬਾ ਫਰੀਦ ਜੀ ਨੇ, ਇਹਨਾਂ ਲੋਕਾਂ ਨੇ ਸਮੇਂ ਦੀਆਂ ਹਕੂਮਤਾਂ ਨੇ ਉਹਨਾਂ ਸਾਰਿਆਂ ਨੂੰ ਧਰਮ ਚੋਂ ਦਰਕਨਾਰਾ ਕੀਤਾ ਹੋਇਆ ਸੀ।
ਹੂੰ ਹੂੰ
ਇਹ ਮੁਸਲਮਾਨ ਹੀ ਨਹੀਂ ਸੀ ਮੰਨਦੇ ਉਹਨਾਂ।
ਪਰ ਉਹ ਤਾਂ ਹੁਣ ਬਿਆਨ ਦੇ ਰਹੇ ਨੇ, ਮੈਂ ਪਿੱਛੇ ਜੇ ਇੱਕ ਸਪੀਚ ਸੁਣ ਰਿਹਾ ਸੀ, ਉਹ ਕਹਿੰਦੇ ਫਿਰ ਜੇ ਤੁਸੀਂ ਇਸ ਚੀਜ਼ ਨੂੰ ਗਲਤ ਕਹਿੰਦੇ ਹੋ ਤਾਂ ਬਾਬਾ ਫਰੀਦ ਜੀ ਦੇ ਕਹਿੰਦੇ ਸ਼ਲੋਕ ਕੱਢ ਦਿਓ, ਫਿਰ ਬਾਣੀ ਦੇ ਵਿੱਚੋਂ ਅੱਡ ਕਰ ਦਿਓ ਕਹਿੰਦੇ।
ਇਹ ਬਾਬਾ ਫਰੀਦ ਜੀ ਨੂੰ ਮੁਸਲਮਾਨ ਮੰਨਦੇ ਨਹੀਂ ਸੀ। ਉਸ ਸਮੇਂ ਦੇ ਹੁਕਮਰਾਨਾਂ ਨੇ ਬਾਬਾ ਫਰੀਦ ਜੀ ਨੂੰ ਧਰਮ ਚੋਂ ਹੀ ਕੱਢਿਆ ਹੋਇਆ। ਇਹ ਤਾਂ ਉਹਨੂੰ ਮਜ਼ਾਰਾਂ ਨੂੰ ਮੰਨਦੇ ਹੀ ਨਹੀਂ, ਕਬਰਾਂ ਨੂੰ ਮੰਨਦੇ ਹੀ ਨਹੀਂ ਮੁਸਲਮਾਨ।
ਹੂੰ
ਇਹ ਤਾਂ ਹਿੰਦੂ ਸਿੱਖ ਹੀ ਮੰਨਦੇ ਆ, ਇਹਨਾਂ ਨੇ ਮਨਾਇਆ। ਇਹ ਤਾਂ ਸਾਡੇ ਰਹਿਬਰਾਂ ਦੀ ਜਾਂ ਗੁਰੂ ਮਹਾਰਾਜ ਦੀ ਜਦੋਂ ਗ੍ਰੰਥ ਸਾਹਿਬ ਦੀ ਰਚਨਾ ਹੋਣ ਲੱਗੀ ਹੈ, ਉਹਨਾਂ ਨੂੰ ਪਤਾ ਸੀ ਵੀ ਕਿਹੜੇ ਲੋਕ ਰੱਬ ਨੂੰ ਪਿਆਰ ਕਰਨ ਵਾਲੇ ਆ ਤੇ ਕਿਹੜੇ ਲੋਕਾਂ ਦਾ ਜਿਹੜਾ ਸੰਦੇਸ਼ ਹੈ ਉਹ ਮਾਨਵਤਾ ਲਈ ਠੀਕ ਹੈ।
ਹੂੰ
ਤੇ ਜਦੋਂ ਵੀ ਦੇਖੋ ਬਾਬਾ ਫਰੀਦ ਜੀ ਨੇ ਜਿੰਨੀ ਵਾਰੀ ਗੱਲ ਕੀਤੀ ਹੈ, ਬਾਬਾ ਬੁੱਲੇ ਸ਼ਾਹ ਜੀ ਨੇ ਜਿੰਨੀ ਵਾਰੀ ਗੱਲ ਕੀਤੀ ਹੈ ਪਰਮਾਤਮਾ ਦੀ, ਇਹ ਲੋਕ ਤਾਂ ਉਦੋਂ ਉਹਨਾਂ ਨੂੰ ਕਾਫਰ ਕਹਿੰਦੇ ਰਹੇ ਆ, ਅੱਜ ਉਹਨਾਂ ਦੇ ਸੱਕੇ ਹੋ ਗਏ। ਜੇ ਪੀਰ ਭੀਖਮ ਸ਼ਾਹ ਦੀ ਗੱਲ ਕਰਦੇ ਆ, ਪੀਰ ਭੀਖਮ ਸ਼ਾਹ ਜਦੋਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਪਟਨਾ ਸਾਹਿਬ ਗਏ ਆ, ਉਦੋਂ ਇਹਨਾਂ ਨੇ ਉਹਨਾਂ ਨੂੰ ਧਰਮ ਚੋਂ ਕੱਢਤਾ, ਉਦੋਂ ਇਹ ਮੰਨਦੇ ਨਹੀਂ ਸੀ ਆਪਣਾ ਨੂੰ।
ਹੂੰ
ਠੀਕ ਹੈ, ਪੀਰ ਬੁੱਧੂ ਸ਼ਾਹ ਨੂੰ ਡਿਸਮਿਸ ਕੀਤਾ ਗਿਆ ਬਕਾਇਦਾ ਆਰਮੀ ਚੋਂ ਉਸ ਸਮੇਂ ਦੀ ਹਕੂਮਤ ਨੇ।
ਹੂੰ
ਉਸ ਸਮੇਂ ਦੇ ਜਿਹੜੇ 733 ਮੁਰੀਦ ਉਹਦੇ ਭਰਤੀ ਕਰਾਏ ਹੋਏ ਸੀ ਉਹਨਾਂ ਨੂੰ ਡਿਸਮਿਸ ਕੀਤਾ ਗਿਆ, ਜਿਨ੍ਹਾਂ ਨੂੰ ਮਹਾਰਾਜ ਜੀ ਨੇ ਦਸਵੇਂ ਪਾਤਸ਼ਾਹ ਨੇ ਭਰਤੀ ਕਰਕੇ ਸੰਢੌਰੇ ਵਾਲੇ ਯੁੱਧ ਦੇ ਵਿੱਚ ਵਰਤਿਆ।
ਹੂੰ
ਇਸ ਕਰਕੇ ਇਹ ਲੋਕ ਜਿਹੜੇ ਲੋਕ ਇਹਨਾਂ ਨੇ ਭਗੌੜੇ, ਉਸ ਸਮੇਂ ਦੇ ਭਗੌੜੇ, ਉਹ ਸਾਡੇ ਧਰਮ ਨਾਲ ਜੁੜੇ, ਸਿੱਖੀ ਕਨਸੈਪਟ ਨਾਲ ਆਏ, ਦਸਵੇਂ ਪਾਤਸ਼ਾਹ ਨਾਲ ਸਹਿਮਤ ਹੋਏ, ਜਿਹੜੇ ਪੰਜਵੇਂ ਪਾਤਸ਼ਾਹ ਦੇ ਸਮੇਂ ਦੀ ਪੰਜਵੇਂ ਪਾਤਸ਼ਾਹ ਨਾਲ ਸਹਿਮਤ ਹੋਏ, ਜਿਹੜੇ ਪਹਿਲੇ ਪਾਤਸ਼ਾਹ ਦੇ ਸਮੇਂ ਦੀ ਪਹਿਲੇ ਪਾਤਸ਼ਾਹ ਨਾਲ ਸਹਿਮਤ ਹੋਏ।
ਹੂੰ ਹੂੰ
ਉਹਨਾਂ ਲੋਕਾਂ ਨੂੰ ਰੱਬੀ ਰੂਹਾਂ ਦਾ ਪਤਾ ਸੀ, ਜੋਤ ਦਾ ਪਤਾ ਸੀ।
ਹੂੰ
ਉਹ ਲੋਕ ਜਿਹੜੇ ਸੀ ਫਕੀਰ, ਉਹ ਜੋਤ ਨੂੰ ਮੰਨਣ ਵਾਲੇ ਲੋਕ ਸੀ, ਨਾ ਕਿ ਕਿਸੇ ਧਰਮ ਨੂੰ ਮੰਨਣ ਵਾਲੇ ਲੋਕ ਸੀ।
ਹੂੰ
ਇਸ ਕਰਕੇ ਉਹਨਾਂ ਨੂੰ ਮੁਸਲਮਾਨ ਕਹਿ ਕੇ ਉਹਨਾਂ ਦੀ ਤੋਹੀਨ ਕਰਨ ਵਾਲੀ ਗੱਲ ਹੈ, ਜਿਹੜੀਆਂ ਐਡੀਆਂ ਵੱਡੀਆਂ ਤਾਕਤਾਂ ਸੀ।
ਹੂੰ
ਤੇ ਇਹਨਾਂ ਲੋਕਾਂ ਨੇ ਉਸ ਸਮੇਂ ਦਾ ਉਹਨਾਂ ਨੂੰ ਮੁਸਲਮਾਨ ਮੰਨਿਆ ਨਹੀਂ, ਅੱਜ ਹੀ ਉਹਨਾਂ ਦੇ ਹਵਾਲੇ ਦੇ ਕੇ ਸਾਡੇ ਜਾ ਵੜਦੇ ਆ।
ਹੂੰ
ਇਹ ਵਾਰਸ ਕਿਹਦੇ ਨੇ? ਇਹ ਵਾਰਸ ਨੇ ਦੇ ਰੰਗੇ ਦੇ, ਇਹ ਵਾਰਸ ਨੇ ਇਹਦੇ ਸਰਹੰਦ ਵਾਲੇ ਸੂਬੇ ਦੇ, ਇਹ ਵਾਰਸ ਨੇ ਮਲੇਰਕੋਟਲੇ ਵਾਲੇ ਦੇ।
ਹੂੰ ਹੂੰ
ਜੇ ਕਹੀਏ ਵੀ ਮਲੇਰਕੋਟਲੇ ਵਾਲੇ ਨੇ ਹਾਂ ਦਾ ਨਾਅਰਾ ਮਾਰਤਾ, ਕੋਈ ਬਹੁਤ ਵਧੀਆ ਕੰਮ ਕੀਤੇ ਸੀ, ਤੇ ਮਲੇਰਕੋਟਲੇ ਵਾਲੇ ਨੂੰ ਮਾਰਨ ਵਾਲੇ ਬੰਦੇ ਕੌਣ ਸੀ? ਉਦੋਂ ਜਦੋਂ ਮਰਦਾ ਕਿੰਨਾ ਹੱਥੋਂ ਮਰਦਾ?
ਹੂੰ
ਉਹਨੂੰ ਕਿਸੇ ਹਿੰਦੂ ਰਾਜਪੂਤ ਰਾਜੇ ਨੇ ਥੋੜ੍ਹੀ ਮਾਰਿਆ, ਉਹਨੂੰ ਵੀ ਸਿੱਖ ਫੌਜ ਨੇ ਮਾਰਿਆ, ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਮਾਰਿਆ।
ਹੂੰ
ਜੇ ਉਹ ਐਡਾ ਹੀ ਵਧੀਆ ਇਨਸਾਨ ਸੀ, ਫਿਰ ਗੁਰੂ ਕੀ ਲਾਡਲੀ ਫੌਜ ਨੂੰ ਉਹਨੂੰ ਮਾਰਨਾ ਚਾਹੀਦਾ ਨਹੀਂ ਸੀ, ਛੱਡ ਦੇਣਾ ਚਾਹੀਦਾ ਸੀ।
ਜੀ ਹੂੰ
ਦੇਖੋ, ਕਈ ਤੱਥ ਜਿਹੜੇ ਇਤਿਹਾਸਕ ਲੋਕਾਂ ਨੇ ਸਮੇਂ-ਸਮੇਂ ਜਿਹੜੇ ਇਤਿਹਾਸ ਲਿਖਣ ਵਾਲੇ ਲੋਕ ਸੀ, ਅੰਗਰੇਜ਼ ਹਕੂਮਤ ਨੇ ਵੀ ਬੜਾ ਕੁਛ ਦੱਬਣ ਦੀ ਕੋਸ਼ਿਸ਼ ਕੀਤੀ ਹੈ, ਮੁਸਲਮਾਨਾਂ ਦੀ ਕਾਫੀ ਵੱਡੀ ਟਾਈਮ ਰਾਜ ਕੀਤਾ, ਉਹਨਾਂ ਨੇ ਬਹੁਤ ਦੱਬਣ ਦੀ ਕੋਸ਼ਿਸ਼ ਕੀਤੀ ਹੈ। ਉਹ ਚੀਜ਼ਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਲਿਆ ਕੇ ਦਿਖਾਣੀਆਂ ਇਹ ਮੁਨਾਸਬ ਨਹੀਂ ਸਮਝਦੇ। ਅੱਜ ਜਦੋਂ ਇਹ ਆਪਣੇ ਆਪ ਨੂੰ ਕਿਤੇ ਖੜਾਉਣਾ ਚਾਹੁੰਦੇ ਆ ਪੰਜਾਬ 'ਚ, ਇਸ ਕਰਕੇ ਮੇਰੀ ਬੇਨਤੀ ਹੈ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ 1978 ਦੇ ਵਿੱਚ ਵੀ ਅਜਿਹੀ ਦੁਖਾਂਤ ਵਾਪਰੇ ਆ।
ਅੱਛਾ।
ਉਦੋਂ ਵੀ ਜਿਹੜੇ ਨਿਰੰਕਾਰੀਆਂ ਨੇ ਹਿੰਦੂ ਸਿੱਖ ਦਾ ਮਸਲਾ ਪੈਦਾ ਕੀਤਾ। ਅੱਜ ਵੀ ਜਿਹੜੇ ਗੁਰੂ ਘਰਾਂ ਦੇ ਵਿੱਚ ਨਮਾਜ਼ ਅਦਾ ਕਰਨੀ ਬੜੀ ਮਾੜੀ ਗੱਲ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਿਹੜੇ ਪਾਸੇ ਸੁਸ਼ੋਭਿਤ ਸੀ ਉਸ ਪਾਸੇ ਇਹਨਾਂ ਲੋਕਾਂ ਦੀ ਪਿੱਠ ਸੀ। ਤੇ ਅਸੀਂ ਜਿਹੜੇ ਆਮ ਲੋਕ ਗੁਰੂ ਘਰ ਜਾਂਦੇ ਹਾਂ, ਅਸੀਂ ਪਿੱਠ ਕਰਕੇ ਮੱਥਾ ਟੇਕਣ ਤੋਂ ਬਾਅਦ ਵੀ ਵਾਪਸ ਮੁੜਦੇ ਪੈਰੀ ਵਾਪਸ ਆਉਂਦੇ ਹਾਂ, ਮੁੱਖ ਰੱਖ ਕੇ ਗੁਰੂ ਗ੍ਰੰਥ ਸਾਹਿਬ ਵੱਲ ਨੂੰ, ਪਿੱਠ ਨਹੀਂ ਕਰਦੇ। ਤੇ ਜਿਹੜੇ ਨਮਾਜ਼ੀ ਪਿੱਠ ਦਾ ਕਰ ਰੱਖ ਕੇ ਕਰ ਰਹੇ ਆ, ਤੁਸੀਂ ਦੇਖੋ ਵੀ ਸਤਿਕਾਰ ਕਿੰਨਾ ਕੁ ਕਰਦੇ ਹੋਣਗੇ।
ਪੰਡਤ ਜੀ, ਤੁਸੀਂ ਇਸ ਚੀਜ਼ ਦੇ ਉੱਤੇ ਖੁੱਲ੍ਹ ਕੇ ਬੋਲੇ ਹੋ, ਖੁੱਲ੍ਹ ਕੇ ਬੋਲਦੇ ਹੋ ਹਮੇਸ਼ਾ ਜਦੋਂ ਅਜਿਹੇ ਵੀ ਕੁਝ ਵੀ ਹੁੰਦਾਗਾ, ਪਰ ਜਿਹੜੇ ਸਿੱਖ ਧਰਮ ਦੇ ਵਿੱਚ ਪ੍ਰਚਾਰਕ ਨੇ ਜਾਂ ਜਿਹੜੇ ਆਪਣੇ ਆਪ ਨੂੰ ਪੰਥਕ ਕਹਾਉਂਦੇ ਨੇ, ਉਹ ਅੱਜ ਚੁੱਪ ਕਿਉਂ ਨੇ?
ਦੇਖੋ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਹੈ ਨਾ, ਉਹਨਾਂ ਦਾ ਆਪਣਾ ਕਨਸੈਪਟ ਹੈ, ਪਰ ਜਿਹੜੇ ਬੰਦੇ ਬੋਲੇ ਆ ਮੈਂ ਉਹਨਾਂ ਦਾ ਧੰਨਵਾਦ ਕਰਦਾ। ਹਰਪ੍ਰੀਤ ਸਿੰਘ ਮੱਖੂ ਬੋਲਿਆ, ਮੈਂ ਸੁਣਿਆ, ਬਹੁਤ ਵਧੀਆ ਉਹਨਾਂ ਦਾ ਜਿਹੜੀ ਸਪੀਚ ਸੀ। ਇੱਕ ਹੋਰ ਨਵਾਂ ਨੌਜਵਾਨ ਪ੍ਰਚਾਰਕ ਹੈ, ਉਹ ਮੈਂ ਪਰਸੋਂ ਸਵੇਰੇ 4 ਵਜੇ ਸੁਣ ਰਿਹਾ ਸੀ, ਬਹੁਤ ਵਧੀਆ ਬੋਲਿਆ। 4-5 ਕੁ ਪ੍ਰਚਾਰਕ ਹੈ ਜਿਹੜੇ ਬੋਲੇ ਆ, ਉਹ ਵਧਾਈ ਦੇ ਪਾਤਰ ਹੈ, ਕਿਉਂਕਿ ਉਹ ਆਪਣੇ ਧਰਮ ਪ੍ਰਤੀ ਸੁਹਿਰਦ ਨੇ। ਕੁਛ ਲੋਕਾਂ ਨੂੰ ਪੈਸਾ ਜ਼ਿਆਦਾ ਚੰਗਾ ਲੱਗਦਾ ਤੇ ਉਹ ਲੋਕ ਜਿਹੜਾ ਨੂੰ ਪੈਸਾ ਚੰਗਾ ਲੱਗਦਾ ਉਹ ਧਰਮ ਨੂੰ ਛੋਟਾ ਕਰ ਦਿੰਦੇ ਆ। ਧਰਮ ਹਮੇਸ਼ਾ ਵੱਡਾ ਰਿਹਾ, ਮਾਇਆ ਛੋਟੀ ਰਹੀ ਹੈ ਤੇ ਛੋਟੀ ਰਹੇਗੀ। ਜਿਹਨੇ ਪਰਮਾਤਮਾ ਨੇ, ਦਾਤੇ ਨੇ, ਅਕਾਲ ਪੁਰਖ ਨੇ ਸਾਨੂੰ ਪੈਦਾ ਕੀਤਾ, ਉਹਨੇ ਸਾਡੇ ਦਾਣੇ ਦਾ ਇੰਤਜ਼ਾਮ ਕਰਕੇ ਭੇਜਿਆ। ਤੇ ਜੇ ਅਸੀਂ ਗੁਲਾਮੀ ਦੀ ਜ਼ਿੰਦਗੀ ਜਿਉਣੀ ਹੈ, ਫਿਰ ਇੰਨੇ ਇੰਨੇ ਲੋਕਾਂ ਨੂੰ ਕੁਰਬਾਨੀਆਂ ਕਰਨ ਲਈ, 10 ਪਾਤਸ਼ਾਹੀਆਂ ਨੂੰ ਕੁਰਬਾਨੀਆਂ ਕਰਨ ਲਈ, ਉਸ ਤੋਂ ਪਹਿਲਾਂ ਰਹਿਬਰ ਆਏ ਜਿਹੜੇ, ਉਹਨਾਂ ਨੂੰ ਕੁਰਬਾਨੀਆਂ ਕਰਨ ਦੀ ਲੋੜ ਨਹੀਂ ਸੀ।
ਅੱਛਾ, ਜਿਹੜਾ ਤੁਹਾਡੀਆਂ ਜਥੇਬੰਦੀਆਂ ਨੇ, ਕੁਝ ਕੁ ਹਿੰਦੂ ਜਥੇਬੰਦੀਆਂ, ਉਹਨਾਂ ਕਹਿ ਰਹੀਆਂ ਕਿ ਸਾਨੂੰ ਚਾਲੀਸਾ ਪੜ੍ਹਨ ਦੀ ਆਗਿਆ ਦਿੱਤੀ ਜਾਵੇ। ਸ਼੍ਰੀ ਅਕਾਲ ਤਖਤ ਸਾਹਿਬ ਨੂੰ ਉਹਨਾਂ ਨੇ ਪੱਤਰ ਵੀ ਲਿਖਿਆ ਗਾ, ਮੰਗ ਕੀਤੀ ਹੈ। ਤੁਸੀਂ ਇਸ ਚੀਜ਼ ਦੇ ਨਾਲ ਸਹਿਮਤ ਹੋ ਕਿ ਤੁਹਾਨੂੰ ਆਗਿਆ ਮਿਲਣੀ ਚਾਹੀਦੀ ਹੈ?
ਯਾਰ ਦੇਖੋ, ਜਿਹੜੇ ਸਾਡੇ ਵਾਲੇ ਉਹਨਾਂ ਦੀ ਵੀ ਸੋਚ ਆਪਣੀ ਹੈ, ਮੇਰੀ ਸੋਚ ਹੈ ਜਿਹੜੀ ਇਸ ਕਨਸੈਪਟ ਤੋਂ ਹਟ ਕੇ ਹੈ। ਆਗਿਆ ਮਿਲਣੀ ਚਾਹੀਦੀ ਹੈ ਮਸਜਿਦ 'ਚ ਹਨੂੰਮਾਨ ਚਾਲੀਸਾ ਕਰਨ ਦੀ, ਗੁਰੂ ਘਰ ਤਾਂ ਹੈ ਹੀ ਸਾਡਾ। ਕਿਹੜੇ ਹਿੰਦੂ ਨੂੰ ਗੁਰੂ ਘਰ ਦੇ ਵਿੱਚ ਰੋਕਿਆ? ਲੈ ਤੁਸੀਂ ਜਾਓ ਗੁਰੂ ਘਰ ਦੇ ਵਿੱਚ ਮੱਥਾ ਟੇਕੋ, ਸਾਈਡ ਤੇ ਬੈਠ ਜਾਓ ਆਪਣਾ ਸਿਰ ਢੱਕ ਕੇ ਪਰੰਪਰਾ ਦੇ ਹਿਸਾਬ ਨਾਲ, ਤੁਸੀਂ ਹਨੂੰਮਾਨ ਚਾਲੀਸਾ ਪੜ੍ਹੀ ਜਾਓ, ਤੁਹਾਨੂੰ ਕੋਈ ਰੋਕ ਥੋੜ੍ਹੀ ਰਿਹਾ ਕੇ। ਤੁਸੀਂ ਉੱਥੇ ਦੁਰਗਾ ਚਾਲੀਸਾ ਪੜ੍ਹੀ ਜਾਓ ਅੰਦਰ ਬੈਠੇ, ਤੁਹਾਨੂੰ ਕੋਈ ਰੋਕ ਥੋੜ੍ਹੀ ਰਿਹਾ ਕੇ। ਯਾਰ ਜੇ ਆਪਾਂ ਕਿਸੇ ਨੂੰ ਚੈਲੰਜ ਕਰਕੇ ਜਾਣਾ ਉਹ ਮਾੜੀ ਗੱਲ ਹੈ ਵੀ ਅਸੀਂ ਜੀ ਉੱਥੇ ਜਾ ਕੇ ਸਾਨੂੰ ਅਨੁਮਤੀ ਦਿੱਤੀ ਜਾਏ ਜੀ, ਅਸੀਂ ਹਨੂੰਮਾਨ ਚਾਲੀਸੇ ਦਾ ਪਾਠ ਕਰਾਂਗੇ ਜੀ। ਜਾਓ ਯਾਰ ਮੰਦਰ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਦਾ ਆਪਣੇ ਮੂੰਹ 'ਚ ਬੈਠਾ, ਆਪਾਂ ਕਿਵੇਂ ਰੋਕ ਸਕਦੇ ਹਾਂ? ਇਹ ਜਿਹੜੀਆਂ ਸਾਡੀਆਂ ਪੁਰਾਣੀਆਂ ਸਾਂਝਾਂ ਨੇ, ਮੈਂ ਤੁਹਾਨੂੰ ਕਹਿ ਕੇ ਹਟਿਆ ਵੀ 78 ਵਾਲਾ ਦੁਖਾਂਤ ਹੈ ਜਿਹੜਾ, ਉਹ ਇਹ ਸ਼ਰਾਰਤਾਂ ਕਰਕੇ, ਕਮੇਟੀਆਂ ਕਰਕੇ, ਗੁਰੂ ਘਰਾਂ ਦੀਆਂ ਜਿਹੜੀਆਂ ਛੋਟੀਆਂ-ਮੋਟੀਆਂ ਕਮੇਟੀਆਂ, ਸ਼ਹਿਰ ਦੀ ਕਮੇਟੀ ਹੈ, ਇਹ ਲੋਕ ਹੋ ਜਾਂਦੇ ਆ ਕਿਤੇ ਨਾ ਕਿਤੇ ਯੂਜ਼ ਏਜੰਸੀਆਂ ਦੇ ਥਰੂ।
ਇਹਨਾਂ ਨੇ ਇੱਥੇ ਬੀਜ ਬੀਜਤਾ, ਇਹਨਾਂ ਨੇ ਗੁਰੂ ਘਰ ਦੇ ਵਿੱਚ ਇਹ ਨਮਾਜ਼ ਅਦਾ ਕਰਾਤੀ।
ਹੂੰ ਹੂੰ
ਹੁਣ ਦੇਖੋ, ਹਿੰਦੂ ਜਥੇਬੰਦੀਆਂ ਦਾ ਕੋਈ ਬੰਦਾ ਉੱਠ ਕੇ ਬੋਲਿਆ, ਤੁਸੀਂ ਦੱਸ ਰਹੇ ਹੋ, ਉਹ ਕਹਿੰਦਾ ਵੀ ਸਾਨੂੰ ਅਕਾਲ ਤਖਤ ਸਾਹਿਬ ਤੋਂ ਮਨਜ਼ੂਰੀ ਹੋਣੀ ਚਾਹੀਦੀ ਹੈ ਤੇ ਅਸੀਂ ਉੱਥੇ ਹਨੂੰਮਾਨ ਚਾਲੀਸੇ ਦਾ ਪਾਠ ਕਰਨਾ।
ਹੂੰ ਹੂੰ ਹੂੰ
ਉਹ ਬੰਦੇ ਦੀ ਨਿੱਜੀ ਰਾਏ ਹੈ। ਤੇ ਜਿਹੜਾ ਸਿੱਖ ਤੇ ਹਿੰਦੂ ਭਾਈਚਾਰਾ ਹੈ, ਉਹ ਇਹ ਅਜਿਹੇ ਲੋਕਾਂ ਦੇ ਬਿਆਨਾਂ ਨਾਲ, ਅਜਿਹੇ ਲੋਕਾਂ ਦੀ ਸੋਚ ਨਾਲ ਦੋ ਪਾੜਾਂ 'ਚ ਵੰਡਿਆ ਖੜਾ ਹੋ ਜਾਏਗਾ, ਵਿਵਾਦ।
ਹੂੰ ਵਿਵਾਦ ਖੜਾ ਹੁੰਦਾ ਗਾ। ਫਿਰ ਉਹੀ ਚੀਜ਼ ਜਿਵੇਂ ਅੱਜ ਜਿਹੜੇ ਆਮ ਲੋਕ ਮਿਲ ਕੇ ਰਹਿ ਰਹੇ ਆ, ਉਹ ਵੀ ਈਰਖਾ ਪੈਦਾ ਹੁੰਦੀ ਉਹਨਾਂ 'ਚ ਆ ਕੇ।
ਦੇਖੋ, ਇਹਨਾਂ ਲੋਕਾਂ ਦੇ ਬਿਆਨਾਂ ਨਾਲ, ਇਹਨਾਂ ਲੋਕਾਂ ਦੀਆਂ ਹਰਕਤਾਂ ਨਾਲ ਆਪਸੀ ਭਾਈਚਾਰੇ ਨੂੰ ਬਹੁਤ ਵੱਡੀ ਸੱਟ ਵੱਜਦੀ ਹੈ ਤੇ ਉਹ ਵੱਜਣੀ ਨਹੀਂ ਚਾਹੀਦੀ ਕਿਸੇ ਕੀਮਤ ਤੇ।
ਹੂੰ ਹੂੰ
ਇਹਨਾਂ ਲੋਕ ਇੱਕਾ ਦੁੱਕਾ ਜਿਹੇ ਬੰਦੇ ਨੇ, ਠੀਕ ਹੈ, ਜਿਨ੍ਹਾਂ ਨੇ ਨਮਾਜ਼ ਅਦਾ ਕਰਵਾਈ ਹੈ, ਉਹਨਾਂ ਨੂੰ ਵੀ ਸ਼ਰਮ ਆਉਣੀ ਚਾਹੀਦੀ ਹੈ।
ਹੂੰ
ਜਾਂ ਹੁਣ ਉਹ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਨ ਮਸਜਿਦ ਦੇ ਵਿੱਚ, ਉੱਥੇ ਲੰਗਰ ਚਲਾਉਣ ਤੇ ਉਹਨਾਂ ਮੁਸਲਮਾਨ ਭਰਾਵਾਂ ਨੂੰ ਕਹਿਣ ਜਿਹੜੇ ਇਹਨਾਂ ਦੇ ਨਾਲ ਸੀ ਉਦੋਂ ਨਮਾਜ਼ ਅਦਾ ਕਰਨ ਵਾਲੇ ਵੀ ਲਓ ਭਾਈ, ਇਹ ਗੁਰੂ ਮਹਾਰਾਜ ਦੀ ਬਖਸ਼ੇ ਸ੍ਰੀ ਸਾਹਿਬ ਦਾ ਦੇਗ ਦਾ ਪ੍ਰਸ਼ਾਦ ਹੈ ਤੇ ਇਹਨੂੰ ਸੀਤ ਪ੍ਰਸ਼ਾਦ ਸਮਝ ਕੇ ਤੁਸੀਂ ਧਾਰਨ ਕਰੋ ਤੇ ਮਸਜਿਦ ਦੇ ਵਿੱਚ ਸਾਨੂੰ ਪਾਠ ਕਰਨ ਦੀ ਆਗਿਆ ਦਿਓ।
ਹੂੰ ਜੀ।
ਸਾਡੇ ਵਾਲਿਆਂ ਨੂੰ ਵੀ ਇਹ ਚਾਹੀਦਾ ਸੀ ਵੀ ਅਸੀਂ ਅਕਾਲ ਤਖਤ ਸਾਹਿਬ ਦਾ ਪਾਠ ਕਰਨ ਦੀ ਇਜਾਜ਼ਤ ਮੰਗ ਰਹੇ ਹਾਂ, ਉਲਟਾ ਮਸਜਿਦ ਦੇ ਵਿੱਚ ਪਾਠ ਕਰਨ ਦੀ ਇਜਾਜ਼ਤ ਮੰਗੋ।
ਹੂੰ
ਜਿਨ੍ਹਾਂ ਕਰਕੇ ਵਿਵਾਦ ਹੋਇਆ, ਜਿਹੜੇ ਲੋਕ ਮਸਜਿਦ ਛੱਡ ਕੇ ਗੁਰੂ ਘਰ ਗਏ ਹੈ, ਉਹਨਾਂ ਦੇ ਮਸਜਿਦ ਦੇ ਵਿੱਚ ਪਾਠ ਕਰਨ ਦਾ ਜਿਹੜਾ ਕਨਸੈਪਟ ਕੋਈ ਮੈਨੂੰ ਸਮਝ ਆਉਂਦਾ, ਇਹ ਨਹੀਂ ਮੈਨੂੰ ਸਮਝ ਆਉਂਦਾ ਵੀ ਆਪਾਂ ਗੁਰੂ ਘਰ ਦੇ ਵਿੱਚ ਜਿਹੜਾ ਉਹ ਜਾ ਕੇ ਕਰੀਏ।
ਹੂੰ ਹੂੰ ਜੀ, ਬਹੁਤ ਬਹੁਤ ਸ਼ੁਕਰੀਆ ਪੰਡਤ ਜੀ, ਤੁਸੀਂ ਆਪਦੇ ਬਹੁਤ ਵਧੀਆ ਵਿਚਾਰ ਜਿਹੜੇ ਦਰਸ਼ਕਾਂ ਦੇ ਸਨਮੁਖ ਰੱਖੇ ਨੇ। ਧੰਨਵਾਦ।